ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਝੋਟੀਆਂ ਤਿੰਨ ਲੱਗੀਆਂ ਦਿਖਾਉਣ, ਦੋ ਤਾਜ਼ੀਆਂ ਸੂਈਆਂ ਤੇ ਇੱਕ ਦਿਖਾ ਦਾਂਗੇ ਗੱਬਣ ਕੱਟੀ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇਹ ਆ ਜਾ ਚੋਬਰਾ ਫਿਰ, ਹੋਰ ਕਿਵੇਂ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਜਮਾਂ ਜੀ।
ਆ ਨਾਮ ਤੇ ਨੰਬਰ ਦੱਸ ਦਿਓ ਬਾਈ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਨੇਕੇ, ਨੰਬਰ ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ ਨਾ।
ਤਿਰਾਨਵੇਂ ਇਕਾਨਵੇਂ। ਹਾਂਜੀ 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 ਵੀਰੇ।
ਸ਼ੁਰੂਆਤ ਆ ਕੱਟੀ ਤੋਂ ਕਰ ਲਈਏ। ਆ ਮਾਰ ਲੱਭੀ ਕੈਮਰਾ ਇੱਕ ਵਾਰੀ ਨਾ, ਇਹ ਗੱਬਣ ਆ ਗਈ ਦਾ ਲੇਵਾ ਚੈੱਕ ਕਰਾ ਦੇ ਇੱਥੇ ਤਾਂ, ਬੜਾ ਫੜਾਕੇ ਵਾਲਾ ਲੇਵਾ ਯਾਰ। ਇਹਦਾ ਸੂਆ ਕਿਹੜਾ ਰਹੂਗਾ?
ਪਹਿਲਾਂ ਬਈ ਆਪਾਂ ਨੂੰ ਪਹਿਲਾਂ ਕਹਿ ਕੇ ਸੂਆ ਦਿੱਤੀ ਹੈ, ਚਾਹੇ ਅਗਲਾ ਦੂਜਾ ਮੰਨ ਲੈ, ਚਾਰ ਦੰਦ ਦਾ ਮੂੰਹ।
ਦੰਦੋਂ ਚੌਗੀ, ਤੇ ਆਪਾਂ ਨੂੰ ਬਾਈ ਕਹਿੰਦਾ ਪਹਿਲਣ ਕਰਕੇ ਦਿੱਤੀ ਆ, ਚਾਹੇ ਕੋਈ ਸੱਜਣੇ ਨੂੰ ਦੂਜਾ ਮੰਨ ਲੇ, ਪਰ ਉਮਰ ਇਹਦੀ ਇਹ ਕਹੂੰਗਾ ਵੀ ਯਾਰ ਉਮਰ ਇਹਦੀ ਪਹਿਲਣ ਵਾਲੀ ਆ ਨਾ, ਉਮਰ ਪਹਿਲਣ ਵਾਲੀ ਆ।
ਹਾਂਜੀ। ਹਾਂ, ਉਮਰ ਪਹਿਲਣ ਵਾਲੀ ਹੈ, ਪਰ ਥਣ ਲੇਵੇ ਤੋਂ ਹੀ ਲੱਗਦੀ ਆ ਵੀ ਦੂਜਾ, ਊਂ ਲੱਸਣ ਸਾਰੇ ਪਹਿਲਣ ਵਾਲੀ ਨੇ ਕੱਟੀ ਨੂੰ।
ਤੇ ਹਾਂ ਕਰੀ ਕਰੀ ਉਰਲੇ ਬੰਨੇ ਆ ਡਿਜ਼ਾਈਨ ਬੜਾ ਖਤਰਨਾਕ ਆ, ਮਈਆਂ ਨਾਲ ਦਾ ਡਿਜ਼ਾਈਨ ਪਿਆ। ਇੱਥੋਂ ਕਰਾ ਦੇ ਚੈੱਕ। ਆ ਜਾ ਸੰਦੀਪ, ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਨਾ ਇੱਥੇ ਤਾਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਚੰਗੀ ਝੋਟੀ ਆ, ਪੂਰੀ ਸ਼ਕੀਨ। ਦੰਦੋਂ ਬਾਈ ਨੇ ਦੱਸ ਹੀ ਦਿੱਤਾ ਵੀ ਦੰਦੋਂ ਆ ਗਈ ਚੌਗੀ, ਸੂਆ ਆਪਾਂ ਨੂੰ ਬਾਈ ਕਹਿੰਦਾ ਪਹਿਲਾ ਕਰਕੇ ਦਿੱਤਾ, ਤੁਸੀਂ ਚਾਹੇ ਮੰਨ ਲਿਓ ਦੂਜਾ।
ਬਾਕੀ ਐ ਨਾ,
ਤੇ ਲੇਵਾ ਬਾਹਲਾ ਕਮਾਲ ਦਾ ਰੱਖਦੀ ਆ, ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਕਿੰਨੇ ਦਿਨ ਬਾਕੀ ਨੇ ਚੋਬਰਾ ਇਹਦੇ?
ਇਹਦੇ ਬਈ ਪੰਜ ਛੇ ਦਿਨ ਬਾਕੀ ਨੇ।
ਪੰਜ ਤੋਂ ਛੇ ਦਿਨ।
ਹਾਂਜੀ, ਬਾਕੀ ਆਰਡਰ ਤੇ ਦੇਖੋ, ਬੇਨਸ ਦੇਖੋ ਕਿਹੜੇ ਲੁੱਟ ਆਉਂਦੀ ਤੁਰੀ ਆਉਂਦੀ ਆ ਕੱਟੀ।
ਪੰਜ, ਠੀਕ ਆ ਗੱਲ। ਤੇ ਪੂਰੀ ਕੇਰਾਂ ਹੋਰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ ਯਾਰ, ਐਂ ਕਿਹੜਾ ਥੱਕਦਾ ਤੂੰ, ਘੁਮਾ ਦੇ, ਘੁਮਾ ਦੇ।
ਜਿੱਦਣ ਸੂਗੀ ਪੂਰੀ ਫਸ ਕੇ ਸੂਗੀ,
ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਆਰਡਰ ਦੀ, ਪੂਰੀ ਅਸਲ ਕਹੂੰਗਾ ਤੇ ਪੂਰੀ ਬਰੀਕ ਆ ਗਈ ਹਨਾ ਗਰ।
ਪੂਰੀ ਅਸਲ ਆ ਵੀਰੇ। ਹਾਂਜੀ ਹਾਂਜੀ ਵੀਰੇ, ਪੂਰੀ ਐ ਜਿੱਦਣ ਸੂਗੀ ਪੂਰੇ ਕੁਛ ਕਰਕੇ ਸੂਗੀ ਕੱਟੀ।
ਠੀਕ ਆ ਗੱਲ।
ਹਾਂਜੀ, ਦੁੱਧ ਮੇਰੇ ਹਿਸਾਬ ਨਾਲ ਵੀ ਪੰਦਰਾਂ ਕਿਲੋ ਪਾ ਦੂ।
ਕਿੰਨਾ ਦੁੱਧ ਪਾ ਸਕਦੀ ਹੈ ਜਿਹੜੇ ਹਿਸਾਬ ਦੀ ਕੁਆਲਿਟੀ ਆ ਨਾ?
ਹਾਂ, ਜਿਹੜੇ ਹਿਸਾਬ ਦੀ ਕੁਆਲਿਟੀ ਆ, ਜਿਹੜੇ ਹਿਸਾਬ ਦਾ ਆਰਡਰ ਅੱਜ, ਰੰਗ ਢੰਗ ਆ।
ਠੀਕ ਆ ਗੱਲ।
ਹਾਂਜੀ ਵੀਰੇ, ਬਰੀਕੀਆਂ ਚ ਆ ਕੱਟੀ ਕੋਈ।
ਅੱਛਾ ਠੀਕ ਆ ਗੱਲ। ਆ ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ। ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਦੰਦੋ ਬਾਈ ਕਹਿੰਦਾ ਚੌਗੀ ਰਹੂਗੀ, ਦੁੱਧ ਇਹ ਮੰਨ ਲਓ ਵੀ ਚੌਦਾਂ ਤੋਂ ਪੰਦਰਾਂ ਦੇ ਲਗਭਗ ਪਹਿਲਣ ਕੱਟੀਏ ਕਰ ਦੂਗੀ।
ਹਾਂਜੀ,
ਤੇ ਚਾਰ ਤੋਂ ਪੰਜ ਦਿਨ ਇਹਦੇ ਆ ਗਏ ਬਾਕੀ। ਤੇ ਜਿੱਦਾਂ ਦੀ ਬਾਡੀ ਉਦਾਂ ਦੀ ਕਹੂੰਗਾ ਚੜਾਈ ਵਾਲਾ ਲੇਵਾ ਆ ਗਿਆ।
ਬਾਕੀ ਸਿਰੇ ਕੱਟੀ ਬਈ ਪਿਓਰ ਹਰਿਆਣੇ ਦੀ ਕੱਟੀਆਂ ਨੇ ਦੋਹੇ ਪਹਿਲਣਾ।
ਠੀਕ ਆ ਗੱਲ।
ਜੇ ਕੋਈ ਇੱਧਰ ਦੀ ਬੰਦਾ ਕਹਿ ਦੇ, ਆਪਾਂ ਦੇਣਦਾਰ ਹੋਵਾਂਗੇ ਕੱਟੀ ਦਾ।
ਹਾਂਜੀ ਠੀਕ ਆ ਗੱਲ। ਤੇ ਨਸਾਂ ਨੂਸਾਂ ਪੂਰੀਆਂ ਰੱਖਦੇ ਆਰਡਰ ਦੇ ਨਾ।
ਹਾਂਜੀ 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 ਹਾਂਜੀ।
ਆ ਜੇ ਕੋਈ ਭਰਾ ਕਹਿੰਦਾ ਇੱਧਰ ਦੀ ਕਹਿ ਦੇ ਨਾ, ਤਾਂ ਆਪਾਂ ਗਰੰਟੀ ਵਾਲਾ ਸਿਸਟਮ ਹੀ ਆ। ਐਨ ਬਰੀਕ ਆ ਗਈ ਪੂਰੀ ਫੁੱਲ ਆ। ਇੱਥੋਂ ਲੱਭੀ ਲੇਵਾ ਕਰਾ ਦੇ, ਚੌੜਾ ਕਿੰਨਾ ਆ ਗਿਆ ਚੈੱਕ।
ਆਰਡਰ ਵੀਰੇ ਐਂ ਲਾ ਲਓ ਸੂਲ ਤੱਕਰ ਲਾਈ ਫਿਰਦੀ ਆ, ਹਜੇ ਤਾਂ ਕੱਟੀ ਨੇ ਭਰਨਾ, ਜਦੋਂ ਜਦੋਂ ਸੂਗੀ ਨਾ ਬੱਚਾ ਦੇਊਗੀ, ਕੁਛ ਹੋਰ ਹੀ ਗੱਲਾਂ ਕਰੂਗੀ ਕੱਟੀ।
ਠੀਕ ਆ ਗੱਲ, ਠੀਕ ਆ ਗੱਲ। ਹਾਂ ਪੂਰੀ ਅਸਲ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਪੈਸੇ ਵੀਰੇ ਮੁੱਲ ਜਿਹੜਾ ਮਰਜ਼ੀ ਕੋਲ ਚਾਲੀ ਦੇ ਦਾਂਗੇ।
ਤੇ ਪੈਸੇ ਕਿੰਨੇ ਦੇ? ਇੱਕ ਚਾਲੀ ਦੀ ਜਮੀ ਫਿਕਸ ਜਿਹਾ ਕਰਦੇ ਕੰਮ।
ਹਾਂਜੀ, ਮਾਣ ਤਾਣ ਕਰ ਦਾਂਗੇ ਹੋਰ।
ਠੀਕ ਆ ਗੱਲ। ਇੱਕ ਚਾਲੀ ਚੋਂ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਬਾਕੀ ਦੰਦੋਂ
ਬਾਕੀ ਐਦਾਂ ਦੀ ਕੁਆਲਿਟੀ, ਐਦਾਂ ਦਾ ਰੇਟ ਕੋਈ ਦੇ ਦੇ, ਜ਼ਿੰਮੇਵਾਰੀ ਹੋਊਗੀ ਵੀਰੇ।
ਠੀਕ ਹੈ ਗੱਲ। ਬਰੀਕ ਆ ਗਈ ਪੂਰੀ ਫੁੱਲ, ਹਰੇਕ ਪੱਖ ਤੋਂ ਸੌ ਦਾ ਸੌ ਰਹੂਗੀ।
ਹਾਂਜੀ
ਤੇ ਹੁਣ ਆ ਜਾ ਲੱਭੀ ਦੋ ਨੰਬਰ ਵਾਲੀ ਕੱਟੀ ਤੇ, ਐ ਤੇ ਮਾਰ ਦੇ ਕੈਮਰਾ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਇੱਥੋਂ ਕਰਾ ਦੇ ਚੈੱਕ।
ਹਾਂਜੀ
ਓਏ ਇਹ ਅੱਛਾ,
ਇਹ ਮੂੰਹੋਂ ਦੋ ਦੰਦ ਆ ਵੀਰੇ, ਤੀਜਾ ਚੌਥਾ ਦਿਨ ਅੱਜ ਸੂਈ ਨੂੰ ਆ, ਤਕਰੀਬਨ ਅੱਠ ਨੌ ਕਿਲੋ ਬੋਲੇ ਤੋਂ ਸਟਾਰਟਿੰਗ ਹੋਊ ਕੱਟੀ ਦੀ।
ਅੱਠ ਕਿਲੋ ਤੋਂ ਮੂੰਹੋਂ ਦੁੱਗੀ।
ਹਾਂ, ਅੱਠ ਕਿਲੋ ਮੰਨ ਲਓ, ਨੌ ਕਿਲੋ ਹੋਊਗਾ ਦੁੱਧ, ਪਰ ਆਪਾਂ ਅੱਠ ਤੱਕ ਕੰਡੇ ਤੇ ਧਰਾ ਦਾਂਗੇ, ਚਾਹੇ ਕੋਈ ਚਾਰ ਟਾਈਮ ਧਰ ਲੈ ਆਪਣੇ ਕੋਲ।
ਠੀਕ ਆ, ਅਗਲੇ ਸਾਲ ਇਦੋਂ ਵੀ ਜ਼ਿਆਦਾ ਕਾਇਮ ਹੋ ਜੂਗੀ, ਕਹਿਣ ਦਾ ਭਾਵ।
ਹਾਂ ਹਾਂ, ਕੱਟੀ ਨੇ ਐਤਕੀ ਬਾਰਾਂ ਤੇਰਾਂ ਕਿਲੋ ਦੁੱਧ ਦੇਣਾ ਠੰਡਾ।
ਤੋਰ ਦੇ ਸੰਦੀਪ ਖੋਲ ਕੇ।
ਸਟਾਰਟ।
ਤੇ ਦੰਦੋ ਬਾਈ ਕਹਿੰਦਾ ਰਹੂਗੀ ਦੁੱਗੀ ਤੇ ਕੁਆਲਿਟੀ ਚੈੱਕ ਕਰ ਸਕਦੇ ਹੋ। ਸੂਆ ਆ ਗਈ ਪਹਿਲਾਂ, ਲੈ ਚੱਲ ਲੈ ਚੱਲ, ਡਰਦੀ ਆ ਥੋੜਾ ਜਿਹਾ, ਪਰੇਸ਼ਾਨ ਨਾ ਕਰ, ਇੱਧਰਲੇ ਬੰਨੇ ਲੈ ਚੱਲ ਸੰਦੀਪ ਸਿਆਂ।
ਹਾਂ, ਥੋੜਾ ਜਿਹਾ ਡਰਦੀ ਆ ਵੀਰੇ।
ਬਰੀਕ ਆ ਗਈ ਪੂਰੀ ਫੁੱਲ। ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਬਾਈ ਤੀਜਾ ਚੌਥਾ ਦਿਨ ਅੱਜ ਸੂਈ ਨੂੰ।
ਤੀਜਾ ਚੌਥਾ ਦਿਨ ਸੂਈ ਨੂੰ, ਦੰਦੋਂ ਦੁੱਗੀ, ਅੱਠ ਤੋਂ ਨੌ ਕਿਲੋ ਬੋਲਾ ਹਾਜ਼ਰ ਹੈ ਨਾ।
ਹਾਂਜੀ, ਕੰਡੇ ਤੇ ਧਰਾ ਦਾਂਗੇ ਵੀਰੇ ਆਪਾਂ ਤਿੰਨ ਟਾਈਮ ਇਹਦਾ।
ਠੀਕ ਆ ਗੱਲ ਆ।
ਹਾਂਜੀ
ਲੈ ਚੱਲ ਲੈ ਚੱਲ, ਇੱਧਰਲੇ ਬੰਨੇ ਚਲਾ ਦੇ। ਇਹ ਲੈ ਆ ਲੈ ਆ ਲੈ ਆ ਲੈ ਆ, ਥੋੜਾ ਜਿਹਾ ਮੈਂ ਕਹੂੰਗਾ ਡਰਦੀ ਆ ਨਾ।
ਹਾਂ, ਡਰਦੀ ਤਲਾਰਾ ਨਾ ਪਾਇਆ ਕਿਸੇ ਨੇ, ਸੰਗਲ ਚ ਆਈ ਸੀ।
ਠੀਕ ਆ ਗੱਲ, ਲੈ ਚੱਲ ਘੁਮਾ ਕੇ ਲੈ ਚੱਲ ਇੱਥੋਂ, ਲੈ ਚੱਲ ਲੈ ਚੱਲ। ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਤੇ ਲੇਵਾ ਬਾਹਲਾ ਸੋਹਣਾ ਰੱਖਦੀ ਆ ਨਾ।
ਹਾਂਜੀ ਹਾਂਜੀ ਵੀਰੇ, ਲੇਵਾ ਤਾਂ ਆਇਆ ਵੀਰੇ।
ਤੇ ਔਲ ਊਲ ਤਾਂ ਨਹੀਂ ਮਨਾਉਂਦੀ।
ਨਹੀਂ ਨਹੀਂ, ਭੋਰਾ ਵੀ ਨਹੀਂ ਵੀਰੇ, ਹਫਤਾ ਹਫਤਾ ਤਾਂ ਕੱਟੀਆਂ ਆਪਣੀਆਂ ਮਿਲਣ ਨਹੀਂ ਲੱਗਦੀਆਂ।
ਤੇ ਜਿੱਦਾਂ ਦੀ ਮੈਂ ਜਿੱਦਾਂ ਦੀ ਮੈਂ ਕਹੂੰਗਾ ਉੱਤੋਂ ਬਾਡੀ ਆ, ਉਦਾਂ ਦੀ ਚੜਾਈ ਵਾਲਾ ਥੱਲਿਓਂ ਆਰਡਰ ਕਰ ਸਕਦੇ ਹੋ ਚੈੱਕ। ਇਹ ਕੱਟੀ ਬਾਈ ਕਹਿੰਦਾ ਦੰਦੋਂ ਰਹੂਗੀ ਦੁੱਗੀ, ਅੱਠ ਕਿਲੋ ਬੋਲਾ, ਟਾਈਮ ਤੋਂ ਟਾਈਮ ਆਪਾਂ ਤਸੱਲੀ ਕਰਾ ਦਾਂਗੇ ਇਹਦੀ, ਡੰਗ ਤੋਂ ਡੰਗ ਕੋਈ ਭਰਾ ਕਰ ਲੈ ਚੈੱਕ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਰੇਟ ਦਾ ਵੀਰੇ ਇੱਕ ਪੱਚੀ ਦੇ ਦਾਂਗੇ ਯਾਰ, ਪੱਚੀ ਹਜ਼ਾਰ ਦੀ।
ਇਹਦਾ ਰੇਟ ਕੀ ਰਹੂਗਾ? ਇੱਕ ਲੱਖ ਤੇ ਇੱਕ ਪੱਚੀ ਦੀ।
ਹਾਂਜੀ, ਜਮਾ ਚਵਾਈ ਦੀ ਵੀਰੇ ਫੋਕੀ ਰੂੰ ਵਰਗੀ।
ਚਬਾਈ ਦੀ ਕਿਵੇਂ ਆ ਇਹ? ਕਰੀ ਇੱਧਰ ਨੂੰ ਕਰ ਮੜੀ। ਠੀਕ ਆ ਗੱਲ, ਚਬਾਈ ਦੀ ਰਹੂਗੀ ਸੌ ਦੀ ਸੌ ਤੇ ਤੇ ਬਿਲਕੁਲ ਰਹੂਗੀ ਪੋਲੀ।
ਬਾਕੀ
ਥੋੜਾ ਇੱਧਰ ਨੂੰ ਕਰ ਦੇ, ਥੋੜਾ ਡਰਦੀ ਆ ਨਾ ਇਹ।
ਹਾਂ, ਡਰਦੀ ਜ਼ਰੂਰ ਆ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਊਂ ਕੁਛ ਨਹੀਂ ਕਹਿੰਦੀ।
ਹਾਂ, ਇੱਥੋਂ ਮਾਰਦੀ ਲੱਭੀ ਕੈਮਰਾ, ਲੇਵਾ ਪੂਰਾ ਠੋਸ ਰੱਖਦੀ ਆ ਤੇ ਕਰ ਕਰ ਦੂ ਗਿਆਰਾਂ ਬਾਰਾਂ ਕਿਲੋ।
ਪੂਰਾ ਦੁੱਧ ਬਈ ਤੇਰਾਂ ਕਿਲੋ ਕੱਟੀ ਦੁੱਧ ਦੇਊਗੀ ਹਜੇ, ਦੇਣੀ ਚੌਥਾ ਸੂਈ ਨੂੰ, ਹਾਈਟ ਮੀਡੀਅਮ, ਕੋਈ ਦੋ ਦੰਦ ਦੀ ਹਜੇ ਉਮਰ।
ਠੀਕ ਆ। ਹਾਈ ਹਾਈਟ ਹਾਈਟ ਮੀਡੀਅਮ ਰਹੂਗੀ ਨਾ। ਕਿੰਨੇ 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 ਪੈਸੇ ਦੇ?
ਇੱਕ ਪੱਚੀ ਦੇ ਦਾਂਗੇ, ਕਰ ਦਾਂਗੇ ਛੋਟ ਛੱਪਾ ਹੋਰ ਕਰ ਦਾਂਗੇ, ਮਨ ਖੁਸ਼ ਕਰ ਦਾਂਗੇ।
ਇੱਕ ਪੱਚੀ ਚ ਮਾਨਤਾਨ ਕੋਈ ਕਰ ਦਾਂਗੇ ਜੇ ਕੋਈ ਦੋਨੀ ਲੈਂਦਾ ਹੋਇਆ, ਦੁੱਗੀ ਤੇ ਚੌਗੀ ਇਹ
ਤਰਨ ਤਰਨ ਤੱਕ ਪਹੁੰਚ ਕਰ ਦਾਂਗੇ ਦੋਹਾਂ ਦੀ, ਜੋੜੇ ਦੀ ਤਰਨ ਤਰਨ ਤੱਕ।
ਜੋੜੇ ਦੀ ਤਰਨ ਤਰਨ।
ਹਾਂ,
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਦੇ ਆਰਡਰ ਤੇ ਮਾਰਦੇ ਕੈਮਰਾ। ਖੋਲਾ ਸੰਦੀਪ ਖੋਲਾ। ਸੂਆ ਕਿਹੜਾ ਰਹੂਗੀ?
ਸੂਆ ਵੀਰੇ ਤੀਜਾ।
ਤੀਜਾ ਸੂਆ ਤੇ ਬਾਡੀ ਕਹੂੰਗਾ ਪੂਰੀ ਅਸਲ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਪੂਰਾ ਚਵਾਈ ਵੀਰੇ ਰੁਕ ਰੁਕ ਦੀ
ਤੇ ਥਣ ਥੁਣ ਤਾਂ ਐ ਲੱਗਿਆ ਆ। ਇੱਥੋਂ ਗਾਂਹ ਵਾਲੇ ਬੰਨੇ ਆਰਡਰ ਕਰਾ ਦੀ ਲੱਭੀ ਚੈੱਕ ਜਦੋਂ ਮੈਂ ਲੰਘੂਗੀ ਨਾ। ਸੂਆ ਇਹਦਾ ਸੂਆ ਕਿਹੜਾ ਦੱਸਿਆ?
ਆਪਾਂ ਨੂੰ। ਸੂਆ ਤੀਜਾ ਵੀਰੇ,
ਸੂਆ ਤੀਸਰਾ ਤੇ ਥਣ ਲੇਵੇ ਦੀ ਇਹ ਕਹੂੰਗਾ ਪੂਰੀ ਆਸਰਾ। ਉਧਰਲੇ ਬੰਨੇ ਲੈ ਜਾ, ਉਹ ਬੱਚੇ ਕਣੀ ਲੈ ਜਾ, ਐਂ ਘੁਮਾ ਲਈ ਇੱਥੋਂ, ਐਂ ਦੀ ਲੈ ਚੱਲੀ। ਕਿੰਨੇ ਦਿਨ ਦੀ ਸੂਈ?
ਪੰਜਵਾਂ ਦਿਨ ਸੂਈ ਨੂੰ ਆ, ਐ ਮੰਨ ਲਓ ਬਾਰਾਂ ਤੋਂ ਤੇਰਾਂ ਕਿਲੋ ਤੋਂ ਬੋਲੀ ਤੋਂ ਸਟਾਰਟ ਹੋਈ ਆ ਮੈਂ ਸਹੀ
ਹਾਂਜੀ, ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ ਅੱਜ।
ਹਾਜ਼ਰ। ਕੰਡੇ ਤੇ ਧਰਾ ਦਾਂਗੇ ਵੀਰੇ ਤਿੰਨ ਟਾਈਮ ਆਪਾਂ ਇਹਦਾ।
ਠੀਕ ਹੈਗਾ। ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ, ਥੋੜਾ ਜਿਹਾ ਮੈਂ ਕਹੂੰਗਾ ਬੱਚੇ ਦਾ ਜ਼ਿਆਦਾ ਕਰਦੀ ਆ। ਤੇ ਬਾਕੀ ਨਾ ਥਣ ਲੇਵਾ ਚੈੱਕ ਕਰ ਸਕਦੇ ਹੋ, ਪੂਰੀ ਸਾਫ਼ ਰਹੂਗੀ ਥੱਲਿਓਂ ਥਣ ਲੇਵੇ ਦੀ, ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਸੰਦੀਪ ਭਾਈ ਇੱਧਰਲੇ ਬੰਨੋਂ ਘੁਮਾ ਲਾ, ਜ਼ਿਆਦਾ ਪਰੇਸ਼ਾਨ ਨਾ ਕਰ। ਕਿੰਨੀ ਬੋਲੀ ਆ ਇਹਦੇ ਕੋਲੇ?
ਇਹਦੇ ਕੋਲੇ ਬਾਈ ਬਾਰਾਂ ਤੋਂ ਤੇਰਾਂ ਕਿਲੋ ਬੋਲੀ ਤਿਆਰ ਆ, ਤੇਰਾਂ ਕਿਲੋ।
ਬਾਰਾਂ ਤੋਂ, ਕੋਈ ਨਹੀਂ ਕੋਈ ਨਹੀਂ ਜਾਣਦੇ, ਬਾਰਾਂ ਤੋਂ ਤੇਰਾਂ ਕਿਲੋ ਅੱਜ ਇਹਦੇ ਕੋਲੇ ਹਾਜ਼ਰ ਆ।
ਹਾਂਜੀ,
ਸੂਆ ਰਹੂਗੀ ਤੀਜਾ ਤੇ ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਵੀਰੇ ਮੇਲ ਕਾਫ ਨਾਲ
ਨਾਲ ਆ ਗਿਆ ਕੱਟਾ। ਤੇ ਬਾਕੀ ਬਾਡੀ ਕਰ ਸਕਦੇ ਹੋ ਚੈੱਕ, ਥਣ ਲੇਵੇ ਦੀ ਮੈਂ ਤੁਹਾਨੂੰ ਦੱਸਿਆ ਵੀ ਪੂਰੀ ਆਸਲ ਆ ਗਈ ਝੋਟੀ। ਘਰੀ ਪਰਲੇ ਬੰਨੇ ਥੋੜੀ ਇਹ।
ਮੜਾ ਬੱਚਾ ਲਾ ਕੇ ਆਪਾਂ ਇਹਦੀਆਂ ਧਾਰਾਂ ਦਿਖਾ ਦਈਏ, ਧਾਰਾਂ ਦਿਖਾ ਦਿੰਦੇ ਇਹਦੀਆਂ।
ਠੀਕ ਆ ਗੱਲ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਛੱਡ ਲਾ ਬੱਚਾ, ਕੋਈ ਨਹੀਂ।
ਬੱਚਾ ਛੱਡੀ ਹੁੰਦੀ।
ਇਹਦਾ ਇਹਦਾ ਪੀਕ ਲੈਵਲ ਕੀ ਰਹੂਗਾ?
ਇਹਦਾ ਬਈ ਪੀਕ ਲੈਵਲ ਆਪਾਂ ਨੂੰ ਜੇ ਕੋਈ ਬੰਦਾ ਸਾਜੋ ਸੌਦਾ ਕਰਦਾ, ਆਪਾਂ ਇਹਦਾ ਸੋਲਾਂ ਕਿਲੋ ਚਵਾ ਵੀ ਕੰਡੇ ਤੇ ਵੀ ਧਰਾ ਦਾਂਗੇ ਆ ਦੁੱਧ।
ਸੋਲਾਂ ਕਿਲੋ ਤਿਆਰ ਕਰਕੇ ਵੀ ਦੇ ਦਾਂ।
ਹਾਂਜੀ, ਤਿਆਰ ਕਰਕੇ ਦੇ ਦਾਂਗੇ, ਪਰ ਉਦਾਂ ਦਾ ਰੇਟ ਹੋ ਜਾਊਗਾ।
ਅੱਜ ਕਿੰਨੇ ਲਵਾਂਗੇ ਇਹਦੇ?
ਅੱਜ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਇਆ ਲੈ ਲਾਂਗੇ।
ਅੱਜ ਇੱਕ ਤੀਹ ਦੀ ਦੇ ਦਾਂਗੇ। ਤੇ ਆਹ ਕੱਟੀ ਦੀ ਡਿਮਾਂਡ ਹੈਗੀ ਇੱਕ ਲੱਖ ਤੇ ਪੱਚੀ ਹਜ਼ਾਰ ਤੇ ਇਹਦੀ ਡਿਮਾਂਡ ਹੈਗੀ ਇੱਕ ਲੱਖ ਤੇ ਚਾਲੀ ਹਜ਼ਾਰ, ਹਨਾ?
ਪੱਚੀ ਹਜ਼ਾਰ ਰੁਪਇਆ, ਚਾਲੀ ਹਜ਼ਾਰ ਰੁਪਇਆ ਵੀਰੇ।
ਹਾਂ, ਜੇ ਕੋਈ ਦੋਨੇ ਜਾਂ ਤਿੰਨੇ ਲੈਂਦਾ ਤਾਂ ਉਦਾਂ ਦਾ ਕਨਸੈਸ਼ਨ ਹੋ ਜਾਊਗਾ ਨਾ।
ਹਾਂ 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 ਵੀਰੇ,
ਤੇ ਬਾਕੀ ਚਵਾਈ ਸੱਜਣੋ ਇਹਦੀ ਦਿਖਾ ਦਿੰਦੇ ਆ, ਬੱਚਾ ਕਰ ਸਕਦੇ ਹੋ ਚੈੱਕ, ਲੈਂਦੀ ਆ, ਓਕੇ ਦੀ ਰਿਪੋਰਟ ਆ ਕੰਮ। ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ, ਤੀਜਾ ਸੂਆ ਮੱਝ ਦੀ, ਐਨ ਗਰਲੈਂਡੋ ਵਾਲਾ ਕੰਮ ਹੀ ਆ। ਪਿਛਲਿਆਂ ਚੋਂ ਵੀ ਮਾਰ ਦੋ ਜੀ। ਪੂਰੀ ਆਸਲ ਆ, ਥਣ ਦਾ ਸਾਈਜ਼ ਬੜਾ ਕਮਾਲ ਦਾ ਤੇ ਚਵਾਈ ਤਾਂ ਇਹ ਮੰਨ ਲਓ ਵੀ ਜਮਾਂ ਹੀ ਸਿਰਾ ਕੰਮ ਹੀ ਲੱਗਿਆ ਪਿਆ, ਉਹ ਜਮਾਂ ਹੀ ਸਿਰਾ ਹੀ ਕਹਿ ਲਈਏ ਨਾ। ਅਗਲਿਆਂ ਚੋਂ ਕੇਰਾਂ ਹੋਰ ਮਾਰਦੇ, ਅਗਲਿਆਂ ਚੋਂ ਕੇਰਾਂ ਹੋਰ ਮਾਰਦੇ ਸੰਦੀਪ।
ਚਵਾਈ ਤਾਂ ਵੀਰੇ ਸੌ ਦੀ ਸੌ ਆ ਜਮਾ।
ਥਣ ਵੀ ਕਮਾਲ ਦਾ ਤੇ ਚਵਾਈ ਵਾਲੇ ਵੀ ਚਿੱਬ ਕੱਢਦੀ ਆ। ਆ ਮੈਂ ਦੀ ਚਵਾਈ ਆ ਇਹ ਜਿਹੜੀ ਤੁਹਾਨੂੰ ਦਿਖਾਈ ਆ ਤਿੰਨ ਨੰਬਰ ਤੇ। ਬਾਹਰ ਛੱਡ ਦੇ ਬਾਈ। ਕੀ ਰੇਟ ਦੱਸਿਆ ਜੀ ਇਹਦਾ?
ਇੱਕ ਤੀਹ ਦੀ ਦੇ ਦਾਂਗੇ ਵੀਰੇ ਅੱਜ ਦਾ ਰੇਟ।
ਅੱਜ ਦਾ ਰੇਟ ਬਾਈ ਕਹਿੰਦਾ ਇੱਕ ਲੱਖ ਤੇ ਤੀਹ ਹਜ਼ਾਰ। ਤੇ ਆ ਪਹਿਲਣ ਕੱਟੀ ਨੇ ਵੀ ਦਿਖਾ ਦੇਣਾ ਧਾਰਾਂ ਮਾਰ ਕੇ ਤੁਹਾਨੂੰ, ਮਾਰਦੇ ਮਾਰਦੇ। ਚਵਾਈ ਤੇ ਇਹਦੀ ਵੀ ਪੋਲੀ ਲੱਗਦੀ ਆ ਨਾ।
ਹਾਂ ਹਾਂ, ਚਵਾਈ ਵੀਰੇ ਪੂਰੀ ਫੋਕੀ।
ਇਹ ਇੱਥੋਂ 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 ਕਰ ਸਕਦੇ ਹੋ ਚੈੱਕ। ਇਹ ਕਹਿੰਦੇ ਇਹਦਾ ਬਣਨਗੀਆਂ ਚਵਾਈਆਂ।
ਇਹਦੀ ਬਣਨੀ ਹੈ ਚਵਾਈ, ਇਹਨੂੰ ਛੇਵੀਂ ਸੱਤਵੀਂ ਲੱਗੀ ਅੱਜ।
ਇੱਕ ਮਿੰਟ, ਇੱਕ ਮਿੰਟ, ਇੱਧਰਲੇ ਬੰਨੇ ਨੂੰ ਦਿਖਾ ਦਨੇ। ਇੱਥੋਂ ਇੱਥੋਂ ਮਾਰਦੇ, ਦੋ ਦੋ ਅਗਲੀਆਂ ਚ ਮਾਰਦੇ ਬਸ। ਇਹ ਤਾਂ ਇਹ ਮੰਨ ਲਓ ਵੀ ਚਵਾਈ ਬਣਨੀ ਆ, ਕਿਉਂਕਿ ਥਣ ਦਾ ਸਾਈਜ਼ ਵੀ ਕੱਢੂਗੀ। ਬਾਹਰ ਛੱਡ ਦੋ ਜੀ। ਇਹਦਾ ਕੀ ਰੇਟ ਦੱਸਿਆ ਜੀ ਬਾਈ?
ਇੱਕ ਪੱਚੀ ਦੇ ਦਾਂਗੇ ਭਰਾ।
ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਪੱਚੀ ਦੀ। ਲੈ ਕਰੀ ਉਰਲੇ ਬੰਨੇ ਝੋਟੀ ਨੂੰ, ਬੱਚਾ ਬੁੱਚਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ ਪਸਮ ਕੇ ਕਿੱਦਾਂ ਦੀ ਥਣ ਦਾ ਸਾਈਜ਼ ਬਣਾਉਂਦੀ ਆ ਥੱਲੋਂ।
ਹਟ ਪੁੱਤ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਇਹਦੇ ਕੋਲੇ ਆ ਗਿਆ ਅੱਠ ਤੋਂ ਨੌ ਕਿਲੋ ਬੋਲਾ ਹਾਜ਼ਰ ਕੰਡੇ ਵਾਲਾ। ਤੇ ਬਾਕੀ ਆਹ ਮੱਝ ਵੀ ਮੈਂ ਕਹੂੰਗਾ ਪੂਰੀ ਆਸਲ ਆ ਗਈ।
ਹਾਂਜੀ ਹਾਂਜੀ,
ਇਹਦੇ ਕੋਲੇ ਹੈਗਾ ਬਾਰਾਂ ਦੇ ਲਗਭਗ ਨਾ, ਬਾਰਾਂ ਤੋਂ ਤੇਰਾਂ ਦੇ ਹਾਜ਼ਰ ਬੌਲੀ ਆ ਗਈ ਇਹਦੇ ਕੋਲੇ।
ਬਾਰਾਂ ਤੋਂ ਤੇਰਾਂ ਕਿਲੋ ਦੇ ਵਿੱਚ ਵਿੱਚ ਬੋਲਾ ਵੀਰੇ। ਹਾਂਜੀ ਹਾਂਜੀ,
ਤੇ ਬਾਕੀ ਇਹਦੇ ਕੋਲੇ ਤੁਹਾਨੂੰ ਦੱਸਿਆ। ਤੇ ਇਹ ਆ ਗਈ ਗੱਭਣ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ, ਸਤੱਤਰ ਤਿਰਾਨਵੇਂ ਇਕਾਨਵੇਂ।
ਸਤੱਤਰ ਦਸ ਤਿਰਾਨਵੇਂ ਇਕਾਨਵੇਂ ਬਾਈ ਦਾ ਨੰਬਰ ਹੈ। ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।